ਹਾਂਜੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬਿਓ, ਇੱਕ ਦੋ ਕਬੂਤਰੀਆਂ ਦੀ ਪਲਟੀ ਮਰਾਉਣ ਵਾਲੀ ਸੀ, ਉਹ ਮਰਾ ਤੀ ਆ। ਤੇ ਹੁਣ Kabootar ਕੱਢਦੇ ਆ ਹਨਾ ਸਾਰੇ। ਉਹ ਤੇ ਜਿਹੜਾ ਠੰਡੀ ਕੀਤੀ ਆ, ਬੱਦਲ ਹੋ ਗਿਆ ਤਾਂ ਇੱਦਾਂ ਬੈਠੀ ਆ। ਤੇ ਕਿਉਂਕਿ ਆਲੂ ਬੁਖਾਰਾ ਹੀ ਲਾਇਆ ਸੀ, ਪਾਣੀ ਤੇ ਚੱਲ ਨਹੀਂ ਲਾਇਆ ਉਹਨੂੰ ਬਣਿਆ ਹੋਇਆ, ਤੇ ਆਲੂ ਬੁਖਾਰਾ ਲਾਤਾ ਸੀ ਕੱਲ੍ਹ। ਚਲੋ ਉਹਦੇ ਅੰਦਰ ਉਹਦਾ ਵੀ ਗਰਮੀ ਜਿਹੀ ਸੀ, ਮੂੰਹ ਕੱਟਦੀ ਸੀ, ਚਲੋ ਸਹੀ ਹੋ ਜੂਗੀ ਹਨਾ। ਚਲੋ ਬਾਬਿਓ, ਆ ਲਾਸਟ Kabutar ਸੀ, ਇਹਦੀ ਵੀ ਪਲਟੀ ਮਰਾਣੀ ਪਈ ਇੱਕ ਦੀ, ਕਿਉਂਕਿ ਜਿਹੜੀ ਲੱਸੀ ਵੀ ਦਿੰਦੇ ਨਾ, ਉਹ ਵੀ ਰਿਹਾਇਸ਼ ਬਣਾਉਂਦੀ, ਤਾਂ ਬਦਾਮ ਰੁਕ ਜਾਂਦੇ, ਉੱਦਾਂ ਬਦਾਮ ਖਿੱਚ ਜਾਂਦੇ ਸਾਰੇ, ਲੱਸੀ ਕਰਕੇ ਰੋਕਦੇ ਆ। ਤੇ ਉੱਦਾਂ ਕਰਿਆ ਕਰਾਂਗੇ ਕੱਲ੍ਹ ਤੋਂ, ਜਦੋਂ ਵੀ ਬਦਾਮ ਪਾਏ ਨਾ ਦੁਪਹਿਰਾਂ ਨੂੰ 12-1 ਵਜੇ, ਉਦੋਂ ਹੀ ਲੱਸੀ ਦੇ ਦਿਆ ਕਰਨੀ ਆਪਾਂ, ਜਿਹੜੀ ਉਦੋਂ ਹੀ ਤੋਰ ਕੇ ਬਾਅਦ 'ਚੋਂ ਆਪਦੀ ਖੁਰਾਕ ਤੋਰ ਲੈਣਾ। ਟਾਈਮ ਨਾਲ ਨਹੀਂ, ਰਾਤ ਨੂੰ ਨਹੀਂ ਦਿਆ ਕਰਨੀ। ਆ ਇਹਨੂੰ ਕਿੰਨੀ ਔਖੀ ਆ ਇਹ। ਬੰਦਾ ਬਣ ਜਾ। ਕਿੰਨੀਆਂ ਟੋਕਰੀਆਂ ਤੋੜਤੀਆਂ ਮੇਰੀਆਂ, ਪਤਾ ਕੁਛ?
ਨਹੀਂ ਪਤਾ।
ਇਹ ਪੁੱਤ ਨਾ ਕਰ, ਆਂਡੇ ਕਢਾਉਣ ਨੂੰ ਰੱਖੀਆਂ ਇਹ, ਤੂੰ ਤੋੜਤੀਆਂ ਉਦਣ ਕਿੰਨੀਆਂ ਈ। ਆਹ ਲਓ ਬੱਬੇ, Kabootar ਛੱਡਤੇ ਆ ਤੇ ਬੱਦਲ ਹੋ ਗਿਆ। ਬਾਕੀ ਡਾਰ ਵੀ ਕਰਾਉਣੀ ਸੀ ਨਾ, ਜ਼ਰੂਰੀ ਸੀ। ਦੇਖਦੇ ਆ ਕੀ ਬਣਦਾ। ਹਵਾ ਜੀ ਤਾਂ ਲੱਗ ਪਈ ਚੱਲਣ। ਆਹ ਕੁੜੀ ਨੇ ਵਚਨ ਕੀਤੇ ਆ, ਇਹ ਹਨੇਰੀ ਨਾ ਆ ਜੇ, ਤੇ ਉਹ ਉਹੀ ਹਨੇਰੀ ਆਉਣੀ ਸ਼ੁਰੂ ਹੋ ਗਈ ਆ।
ਅੱਜ ਮੀਂਹ ਆਉਣਾ।
ਉਹ ਤੂੰ ਭਰਾਵਾ ਮੀਂਹ ਨਾ ਸੱਦੋ, Kabootar ਉਡਾਏ ਆ ਮੈਂ।
ਤੇਰੀ ਮੀਂਹ ਆ ਜਾ, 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 ਮੀਂਹ ਆ ਜਾ।
ਬੰਦਾ ਬਣ ਜਾ, ਮੀਂਹ ਆ ਜੂਗਾ ਚੱਕਿਆ।
ਮੀਂਹ ਆ ਜਾ, ਮੀਂਹ ਆ ਜਾ।
ਲੋ ਬਾਬਿਓ, ਆਪਾਂ ਕਬੂਤਰਾਂ ਨੂੰ ਮਲੱਪਾਂ ਦੀ, ਜਿਹੜੀਆਂ ਕਬੂਤਰੀਆਂ ਆਪਣੀਆਂ ਵੱਡੀਆਂ ਨਾ, ਪੰਜ ਚਾਰ ਕੁ ਜੋੜੇ ਲਾਉਣੇ ਆਪਾਂ, ਉਹਨਾਂ ਨੂੰ ਪਹਿਲਾਂ ਮਲੱਪਾਂ ਦੀ ਗੋਲੀ ਲਾਈਏ ਹਨਾ। ਤੇ ਖੁੱਡਾ ਵੀ ਮਾੜਾ ਜਿਹਾ ਕਰ ਦਿੰਦੇ, ਇਹ ਤਾਂ ਛੋਟਾ ਜਿਹਾ ਹੀ, ਆਪ ਹੀ ਸਾਫ਼ ਕਰ ਦਵਾਂ। ਪਾਣੀ ਡੋਲਤਾ ਇਹਨਾਂ ਨੇ ਅੱਗੇ ਕਬੂਤਰੀਆਂ ਨੇ, ਦੁਬਾਰਾ ਭਰ ਕੇ ਰੱਖੀ ਕੁੱਜੀ। ਤੇ ਇੱਕ ਆਪਾਂ ਲਾਉਣੀ ਉਹ ਵਾਲੀ, ਜਿਹੜਾ ਆਪਣਾ ਡੰਡਿਆਂ ਵਾਲਾ Kabutar ਸੀ, ਉਹਦੀ ਮਾਂ, ਉਹ ਰੱਤੀ ਮੋਜਰ। ਦੂਜੀ ਇੱਕ ਆਹ ਮੋਜਰ ਲਾਉਣੀ, ਤੀਜੀ ਰੱਤੀ ਲਾਉਣੀ, ਚੌਥੀ ਆਹ ਮੋਜਰ, ਪੰਜਵੀਂ ਉਹ ਮੋਜਰ, ਛੇਵੀਂ ਉਹ ਮੋਜਰ, ਸੱਤਵੀਂ ਉਹ ਰੰਗ ਵਾਲੀਆਂ, ਦੋਨੇ ਕਾਲੇ ਰੰਗਾਂ ਵਾਲੀਆਂ। ਬਸ ਫਿਲਹਾਲ ਲਈ ਇੰਨੇ ਜੋੜੇ ਲਾਵਾਂਗੇ। ਉਹ ਵੀ ਲਾ ਸਕਦੇ ਆ ਜੋੜੀ, ਉਹ ਵੀ ਲਾ ਦਿੰਦੇ ਆ। ਤੇ ਦੇਖਦੇ ਆ ਹਨਾ ਕਿਹੜੇ ਕਿਹੜੇ ਜੋੜੇ ਕਿੱਦਾਂ ਕਿੱਦਾਂ ਸੈੱਟ ਬਹਿੰਦੇ ਆ। ਜਿਹੜੇ ਤਾਂ ਆਪਣੇ ਪਹਿਲੇ ਲੱਗੇ ਹੀ ਆਪਾਂ ਉਹ, ਇਹ ਤਾਂ ਸਾਰੀਆਂ ਲੱਗੀਆਂ ਹੋਈਆਂ ਵੀਰੇ ਜਿੰਨੀਆਂ ਵੀ ਆ, ਇਹ ਆਪਣੇ ਪੱਕੇ ਜੋੜੇ ਬਣੇ ਹੋਏ ਆ ਹਨਾ ਇਹ ਢੰਗੂ। ਤੇ ਐਤਕੀ ਚੇਂਜ ਕਰਨੀ ਆਪਾਂ। ਚੇਂਜ ਕਿੱਦਾਂ ਕਰਨੀ ਆ? ਜਿਹੜੇ ਇਹਨਾਂ ਦੇ ਪੱਠੇ ਪੱਠੇ ਆ ਸਾਰਿਆਂ ਦੇ ਇੱਕ ਇੱਕ ਪੱਠੇ ਪੱਠੀ ਪੱਠੇ ਪੱਠੀ ਪਾੜੀਏ ਨਸਲ ਨੂੰ ਮਾੜੀ ਜਿਹੀ ਐਤਕੀ ਹਨਾ। ਤੇ ਸਿੱਧੀ ਜਿਹੀ ਹੋਈ ਜਾਂਦੀ ਆ ਨਸਲ, ਪਾੜ ਕੇ ਥੋੜ੍ਹੀ ਜਿਹੀ ਅਲੱਗ ਕਰੀਏ ਇਹਨਾਂ ਨੂੰ। ਕਹਿੰਦੇ ਝੋਟਾ ਦਬਦਾ ਨਹੀਂ। ਘੱਟੋ ਘੱਟ 3 ਮਹੀਨੇ ਹੋ ਗਏ ਮੀਂਹ 'ਚ ਪਏ ਨੂੰ ਇਹਨੂੰ। ਤਿੰਨ ਚਾਰ ਵਾਰੀ ਮੀਂਹ 'ਚ ਨਹਾ ਗਿਆ ਵਿਚਾਰਾ, ਫੇਰ ਚੱਲ ਕਹਿੰਦਾ ਮੰਨਦਾ ਨਹੀਂ ਮੈਂ। ਆਹ ਛਾਨਣਾ ਛੁਨਣਾ ਜਿਹਾ ਮੈਂ ਤੋੜਤਾ, ਵਿੰਗਾ ਹੋ ਗਿਆ ਸੀ ਡਿੱਗ ਡਿੱਗ ਕੇ। ਤੇ ਇੱਥੇ ਬਹਿਣ ਨੂੰ ਵਧੀਆ ਹਨਾ, ਬਾਹਰ Kabootar ਕੋਲੋਂ ਡਾਰ ਦੇਖਣੀ ਹੁੰਦੀ ਆ। ਤੇ ਆਹ ਲਾਇਆ ਹੁਣ ਮੈਂ, ਆਹ ਚੱਲਦਾ ਦੇਖੋ, ਦੇਖ ਪੱਲੇ ਚੱਲਦੇ ਆ, ਇੱਥੇ ਰੱਖ।
ਕਿ ਸਿਆਣੇ ਨੇ ਸੱਚ ਹੀ ਕਿਹਾ ਆ ਵੀ ਪੁਰਾਣਾ 100 ਦਿਨ ਤੇ ਨਵਾਂ 9 ਦਿਨ, ਉਹੀ ਗੱਲ ਆ। ਬਹੁਤ ਪੁਰਾਣਾ ਪੱਖਾ, ਪਰ ਆਪਾਂ ਇਹਨਾਂ ਯਾਰ ਮਤਲਬ ਬਦਤਮੀਜ਼ੀ ਬਹੁਤ ਕੀਤੀ ਸੀ ਜਿਸ ਹਿਸਾਬ ਨਾਲ ਪਿਆ ਸੀ। ਮੈਂ ਕਿਹਾ ਯਾਰ ਖਰਾਬ ਹੋ ਗਿਆ ਹੋਣਾ, ਮੀਂਹ ਪਿਆ, ਹੁਣ ਛੱਡ ਹਨਾ, ਇਹਨੂੰ ਕੀ ਚੱਕਣਾ। ਉਹ ਅੱਜ ਉਹਦੇ ਮੈਂ ਕਿਹਾ ਚੱਲ ਕਰਕੇ ਦੇਖਦਾ, ਤੇ ਚੱਕਿਆ। ਚਲ ਚੱਲਦਾ ਤਾਂ ਸਲੋ ਹੀ ਆ, ਉਹ ਤਾਂ ਹਵਾ ਮਾਰਦਾ, ਚਲੋ ਆਪਣੇ ਬਹਿਣ ਜੋਗੀ ਬਹੁਤ ਆ। ਪਰ ਆ ਇਦਾਂ ਨਹੀਂ ਚੱਲਦਾ ਜਿੱਦਾਂ ਵੀਡੀਓ 'ਚ ਚੱਲਦਾ ਨਾ, ਚੱਲਦਾ ਬਹੁਤ ਤੇਜ਼ ਪਿਆ, ਪਰ ਪੱਲੇ ਇਹਦੇ ਉੱਦਾਂ ਹੀ ਦੀਦੇ ਵੀ ਹੌਲੀ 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 ਚੱਲਦੇ ਆ, ਪਰ ਜੇ ਪੱਲੇ ਪੱਲੇ ਹੀ ਨਿਕਲਦੇ ਮੂੰਹੋਂ। ਇੱਥੋਂ ਦਿਖਾਵਾਂ, ਇੱਥੋਂ ਸ਼ਾਇਦ ਇੱਥੋਂ ਕੁ ਤੇਜ਼ ਆਵੇ ਨਾ, ਇਦਾਂ ਹੀ ਆਉਂਦਾ ਇਹ ਤਾਂ। ਮਤਲਬ ਫੋਨ ਤਕੜਾ ਇਦਾਂ ਕਹੀ ਜਾਵੇ ਤੇ ਸਲੋ ਕਰੀ ਜਾਂਦਾ ਉਹਨੂੰ। ਆਹ ਤਾਂ ਬਾਬੇ ਬੜਾ ਸੁੱਖ ਵਾਲਾ ਕੰਮ ਹੋ ਗਿਆ ਨਾ, ਇੱਥੇ ਲਾ ਕੇ ਤੇ ਇੱਥੇ ਖੁੱਡੇ 'ਚ ਮੈਂ ਬਹਿ ਜਾਂਦਾ ਉੱਤੇ ਆਹ ਵਾਲੇ 'ਚ, ਇੱਥੋਂ Kabutar ਦੀਦੇ ਰਹਿੰਦੇ ਜਾਲ 'ਚ। ਤੇ ਹੁਣ ਬਦਾਮ ਛਿੱਲ ਲਈਏ ਤੇ Kabutar ਬਾਬੇ ਦੇਖੀਏ ਆਪਣੇ ਕਿੱਥੇ ਕੁ ਫਿਰਦੇ ਆ ਨਾ। ਹਾਂ, ਜਾਨਵਰ ਆਹ ਤਿੰਨ ਚਾਰ ਹੀ ਦੀਦੇ ਬਾਬਿਓ, ਆਹ ਫਿਰਦੇ ਆ। ਬਾਕੀ ਤਾਂ ਮੈਨੂੰ ਕੋਈ ਨਹੀਂ ਦੀਦਾ ਕਿਉਂਕਿ ਬੱਦਲ ਹੋਇਆ, ਉੱਚੇ ਖੜੇ ਆ Kabutar ਜਾ ਕੇ। ਯਾਰ ਨਿਗਾਹ ਦਾ ਕਰਾਉਂਦੇ ਆ, ਦਵਾਈ ਦੂਈ ਲੈਂਦੇ ਆ, ਨਿਗਾਹ ਨਹੀਂ ਟਿਕਦੀ ਬਾਬਿਓ ਹੁਣ। ਨਿਗਾਹ ਜਿੱਦਾਂ ਧੁੱਪੇ ਧੱਪੇ ਜਿਹੇ ਰਹੇ ਆ ਨਾ, ਉਹਦੇ ਕਰਕੇ ਪਤਾ ਨਹੀਂ ਸੇਕ ਸੂਕ ਜਿਹਾ ਲੱਗ ਗਿਆ ਅੱਖਾਂ ਨੂੰ, ਅੱਖਾਂ ਵੱਲ ਧੁੰਦਲਾ ਧੁੰਦਲਾ ਜਿਹਾ ਆਉਂਦਾ ਰਹਿੰਦਾ। ਉਹ ਖੜੇ ਬਹੁਤ ਉੱਚੀ, ਦੋ ਤਿੰਨ ਦੀਦੇ ਆ, ਬਹੁਤ ਉੱਚੀ ਆ, ਹੈਗੇ ਹੈ ਆ Kabutar ਹੋਣਗੇ ਉੱਪਰ ਘੱਟੋ ਘੱਟ 8 12 ਵੱਜ ਗਏ ਆ। ਆਪਾਂ 7 ਵਜੇ, 7 ਵਜਣ ਤੋਂ ਪਹਿਲਾਂ ਹੀ ਛੱਡੇ ਸੀ ਤੇ 5-7 ਮਿੰਟ, 10 ਮਿੰਟ, ਤੇ ਵਧੀਆ ਉੱਡਦੇ ਪਏ Kabutar ਹਨਾ। 6:40 ਮਿੰਟ ਤੇ ਕੱਢੇ ਸੀਗੇ ਮੈਂ, ਤੇ 12 ਵੱਜ ਗਏ ਆ, ਕਿਉਂਕਿ ਮੌਸਮ ਵੀ ਉਹਦਾ ਹੁਮਸ ਬਹੁਤ ਆ, ਪਰ ਇਹਨਾਂ ਲਈ ਠੰਡਾ ਹੀ ਆ ਹੁਮਸ। ਆਪਾਂ ਨੂੰ ਥੱਲੇ ਜਿੱਦਾਂ ਕੋਠੇ ਘੱਟ ਤਪਦੇ ਆ ਜਾਂ ਕੰਧਾਂ ਤਪਦੀਆਂ ਹਨਾ, ਉਹੀ ਹੀ ਆ। ਤੇ ਬਾਕੀ ਉੱਪਰ ਤਾਂ ਠੰਡਾ ਹੀ ਆ ਮੌਸਮ। ਇਹ ਤਾਂ ਕਰਨਗੇ ਮੇਰੇ ਹਿਸਾਬ ਨਾਲ 3-4 ਵਜੇ ਦਾ ਟਾਈਮ ਕਰ ਜਾਣਗੇ ਵਿੱਚੋਂ ਕੁਛ Kabutar, ਕਿਉਂਕਿ ਮਚੇ ਤਾਂ ਇਹ ਪੂਰੀ ਗਰਮੀ 'ਚ ਪਏ ਆ ਹਨਾ, ਪੂਰੇ ਰੜੇ ਪਏ ਆ। ਹੁਣ ਉੱਦਾਂ ਵੀ ਮੇਰੇ ਹਿਸਾਬ ਨਾਲ ਬਾਬੇ ਬਾਜ਼ੀਆਂ ਬੂਜ਼ੀਆਂ ਔਖਾ ਹੀ ਲੱਗਦਾ ਹੁਣ। ਆਹ 15-20 ਦਿਨ ਲਗਾਤਾਰ ਹੀ ਮੌਸਮ ਖਰਾਬ ਦੱਸਿਆ ਆ, ਚੰਗੀ ਮੀਂਹ ਮੂੰਹ ਤੋਂ ਹਨਾ, ਜਿੰਨੀ ਕੁ ਤਾਂ ਗਰਮੀ ਲੱਗੀ ਹੈ, ਮੀਂਹ ਪੈਣਾ ਹੀ ਸੀਗਾ। ਉਹ ਬਹਿ ਗਈ ਆ ਕੇ ਕਬੂਤਰੀ ਮੇਰੇ ਤੋਂ ਬਾਬੇ, ਉਹ ਵੱਡੀ ਨਿਕਲ ਗਈ ਬਾਹਰ। ਮੈਂ ਬਹਿਣ ਲੱਗਾ ਸੀ, ਇੱਕ ਤੇ ਉੱਤੇ ਬੈਠੀ ਸੀ ਤਾਂ ਨਿਕਲ ਆਈ। ਹੁਣ ਡੱਕੀ ਵੀ ਨਹੀਂ ਜਾਂਦੀ, ਜਦੋਂ ਕੋਲ ਜਾਂਦਾ ਉੱਡ ਜਾਂਦੀ ਆ। ਦੇਖਦਾ ਉਧਰੋਂ ਆ ਜਾਲ, ਉਹ ਦੇਖ ਫੇਰ ਚੱਲੀ, ਫੇਰ ਚੱਲੀ। ਲਿਆਓ ਇੱਕ ਵਾਰੀ ਇਹਨੂੰ ਫੜ ਕੇ ਦੇ ਦਾਂ ਜੇ ਫੜ ਹੋ ਗਈ ਤਾਂ। ਲੋ ਜੀ ਬਾਬਿਓ, ਤੇ ਆਹ ਕਬੂਤਰੀਆਂ ਆਪਣੀਆਂ ਤਿੰਨ ਆ ਬਹਿ ਗਈਆਂ, 1 ਵੱਜ ਗਿਆ ਹਨਾ ਪੂਰਾ। ਤੇ ਦਿਖਾਵਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਆ। ਆ ਜਿਹੜੀ ਆਪਣੀ ਉਦਣ ਬਾਜੀ ਜਿੱਤੀ ਆ ਵੀ 1 ਵਜੇ ਬੈਠੀ, ਠੀਕ ਆ। ਆ ਵੀ ਕਬੂਤਰੀ ਆਪਣੀ ਇਹਦੀ ਭੈਣ ਆ 1 ਵਜੇ ਬੈਠੀ, ਆ ਵੀ ਇਹਦੀ ਕੋਈ ਭੈਣ ਆ, ਇਹ ਵੀ 1 ਵਜੇ ਬੈਠੀ, ਇਹ ਤਿੰਨੇ ਭੈਣਾਂ ਹੀ ਆ, ਠੀਕ ਆ। ਤੇ ਆਹ Kabutar ਬਾਬਿਓ, ਚਾਰੇ ਹੀ Kabutar ਬਹਿ ਗਏ, 1, 2, 3 ਤੇ 4, ਇਹ ਵੀ ਹੁਣੇ ਬੈਠੇ ਹਨਾ। ਬਾਕੀ ਆਪਣੇ Kabutar ਜਿਹੜੇ ਉੜਦੇ ਆ ਉਹਦੇ ਵੀ ਦਰਸ਼ਨ ਕਰਾਉਂਦੇ ਆ, ਕਿਹੜੇ ਕਿਹੜੇ ਉੜਦੇ ਆ। ਚਾਰ ਉੜਦੇ ਆ। ਇਹ ਇੱਥੇ ਕੁ ਸੀਗੇ ਆਏ ਮੈਨੂੰ ਲੱਗਦਾ, ਉਹ ਮੁੜ ਗਏ ਫੇਰ ਦੁਬਾਰਾ, ਉਹ ਫਿਰਦੇ ਚਾਰੇ ਹੀ ਆ, ਚੱਲ ਗਏ ਤਾਂਹ ਨੂੰ ਫੇਰ। ਇਹ ਤਾਂ ਮਾਰਦੇ ਪਤੰਦਰ ਚਕਰੀਆਂ।
ਲੋ ਬਾਬੇ, ਜਿਹੜੀਆਂ ਆਪਣੀਆਂ ਵੱਡੀਆਂ ਕਬੂਤਰੀਆਂ ਸੀ ਮੈਂ ਇੱਧਰ ਹੀ ਕਰਤੀਆਂ ਇੱਕ ਪਾਸੇ ਹੀ ਹਨਾ, ਤੇ ਕਿਉਂਕਿ ਛਿੱਲੇ ਵਾਲੀਆਂ ਚੱਲ ਗਈਆਂ ਚੋਂ ਕਬੂਤਰੀਆਂ ਆਹੀ ਆ। ਤੇ ਆ ਮੈਂ ਹੁਣ ਪੱਤੀ ਲੈ ਕੇ ਨਾ ਇੱਕ ਵਾਰੀ ਆਪੇ ਹੀ ਸਾਫ਼ ਕਰ ਦੇਵਾਂ ਪਤਲੀਆਂ ਪਤਲੀਆਂ, ਨਹੀਂ ਤਾਂ ਫੇਰ ਗੰਦ ਬਹੁਤ ਇਕੱਠਾ ਹੋ ਜਾਣਾ। ਤੇ ਉਹ ਮੈਂ ਬਾਹਰ ਧੁੱਪੇ ਪਾਈਆਂ ਸੀ ਕਬੂਤਰੀਆਂ, ਤਾਂ ਕਰਕੇ ਇਦਾਂ ਕਰਦੀਆਂ ਪਈਆਂ। ਤੇ ਇੱਕ ਆਹ ਵੱਡੀ ਕਬੂਤਰੀ ਦੇਖਣੀ, ਲੱਤ ਜੀ ਚੱਕਦੀ, ਇਹਨੂੰ ਕੀ ਚੱਕਰ ਪਿਆ, ਤੇ ਸੱਟ ਸੁੱਟ ਨਾ ਲਵਾ ਲਈ ਹੋਵੇ ਇਹਨੇ। ਦੇਖਦਾ ਮੈਂ ਇੱਕ, ਆਹ ਲੱਗੀ ਲੱਗਦੀ ਇਹਦੇ ਸੱਟ ਸੁੱਟ, ਤੇ ਦੇਖਦਾ ਕੋਈ ਨਹੀਂ। ਆ ਹੁਣ ਜੋੜੇ ਜੂੜੇ ਲਾਵਾਂਗੇ ਜਿਹੜੀਆਂ ਕਬੂਤਰੀਆਂ ਆਪਣੀਆਂ ਸੈੱਟ ਆ। ਤੇ ਇੱਕ ਦੋ ਕਬੂਤਰੀਆਂ ਆਂਡਿਆਂ ਤੋਂ ਬੰਦ ਆ, ਉਹਨਾਂ ਤੇ ਮਿਹਨਤ ਕਰਾਂਗੇ ਐਤਕੀ, ਉਹ ਆਂਡਿਆਂ ਤੋਂ ਚਲਾਵਾਂਗੇ। ਜਿੱਦਾਂ ਆਪਣੀ ਆਹ ਭੂਰੀ ਬੰਦ ਆ, ਆਹ ਬੰਦ ਆ, ਦੋ ਤੇ ਦੋ ਬੰਦ, ਦੋ, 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 ਦੋ। ਆਹ ਤੇ ਚਲਾ ਲਈ ਸੀ ਮੈਂ ਪਿਛਲੇ ਸਾਲ, ਵੀ ਬੰਦ ਸੀ ਇਹ, ਪਿਛਲੇ ਸਾਲ ਚਲਾ ਲਈ ਸੀ। ਉਹ ਵੀ ਕਬੂਤਰੀ ਬੰਦ ਸੀ, ਉਹ ਫਿਰ ਬਾਜੀ ਜਿੱਤ ਕੇ ਤੇ ਉਹ ਵੀ ਚੱਲ ਪਈ ਆਪੇ ਹੀ ਹਨਾ, ਬਾਜੀ ਛੱਡਤੀ ਸੀ ਆਪਾਂ, ਜਿੱਤ ਗਈ ਸੀ ਉਹ। ਤੇ ਆਹ ਵੀ ਕਬੂਤਰੀ ਬੰਦ ਆ, ਆਹ ਵੀ ਕਬੂਤਰੀ ਬੰਦ ਆ ਆਪਣੀ ਵੱਡੀ। ਪੰਜ ਕਿ ਛੇ ਕਬੂਤਰੀਆਂ ਬੰਦ ਆ ਇਹਨਾਂ ਤੇ। ਉਹ ਵੀ ਦੋ ਕਬੂਤਰੀਆਂ ਬੰਦ ਸੀ ਪਿਛਲੇ ਸਾਲ, ਉਹ ਗੁਲਾਬੀ ਢਿੱਡ ਵਾਲੀਆਂ, ਦੋਨੇ ਆਹ ਜਿਹੜੀਆਂ ਬੈਠੀਆਂ, ਦੋਨੇ ਚਲਾ ਲਈਆਂ ਆਪਾਂ। ਇੱਕ ਉਹ ਤੇ ਇੱਕ ਇੱਥੇ ਹੋਰ ਹੋਣੀ ਆ ਗੁਲਾਬੀ ਢਿੱਡ ਵਾਲੀ, ਇੱਕ ਆਹ ਵਾਲੀ ਆ, ਇੱਕ ਸ਼ਾਇਦ ਆਹ ਬੈਠੀ ਆ ਮੂਹਰੇ, ਆਹਾ, ਇਹ ਵੀ ਆਂਡਿਆਂ ਤੋਂ ਬੰਦ ਸੀ, ਇਹ ਚਲਾ ਲਈਆਂ ਆਪਾਂ। ਤੇ ਆਹ ਰਹਿ ਗਈਆਂ ਹੁਣ ਇਸ ਸਾਲ ਇਹਨਾਂ ਨੂੰ। ਉਹ ਪਿਛਲੇ ਸਾਲ ਬੰਦ ਸੀਗੀਆਂ ਤੇ ਉਹ ਮੈਂ ਪਿਛਲੇ ਸਾਲ ਚਲਾ ਲਈਆਂ ਸੀ, ਇਹ ਇਸੇ ਸਾਲ ਪਿਛਲੇ ਸਾਲ ਬੰਦ ਹੋਈਆਂ, ਮਤਲਬ ਇਹਨਾਂ ਨੂੰ ਹੁਣ ਚਲਾਵਾਂਗੇ। ਇਹ ਉਦੋਂ ਪਿਛਲੇ ਸਾਲ ਬੰਦ ਸੀਗੀਆਂ ਤੇ ਪਿਛਲੇ ਸਾਲ ਚੱਲੀਆਂ। ਐਤਕੀ ਵੀ ਬੱਚੇ ਬੱਚੇ ਕੱਢੇ ਇਹਨਾਂ ਨੇ ਸਾਰੀਆਂ ਕਬੂਤਰੀਆਂ ਨੇ, ਹੁਣ ਚਲਾਉਂਦੇ ਆ ਵੀ ਕਬੂਤਰੀਆਂ। ਲੋ ਬਾਬੇ, ਇਹਨਾਂ ਨੂੰ ਦਾਣਾ ਪਾਣੀ, ਦਾਣਾ ਪਾਣੀ ਕਹੀ ਜਾਣਾ, ਪਾਣੀ ਪਿਲਾਤਾ ਇਹਨਾਂ ਨੂੰ ਸਾਰਿਆਂ ਨੂੰ ਹੁਣ। ਤੇ ਉਹ ਅੰਦਰ ਕੁੱਜੇ 'ਚ ਵੀ ਲੱਗ ਪਈ ਪੀਣ, ਬਾਹਰੋਂ ਵੀ ਪੀ ਗਈ ਪਾਣੀ ਉੱਦਾਂ, ਕੋਈ ਚੱਕਰ ਨਹੀਂ। ਅੱਧਾ ਘੰਟਾ ਹੋ ਗਿਆ ਇਹਨਾਂ ਨੂੰ, ਅੱਧੇ ਘੰਟੇ ਤੋਂ ਉੱਤੇ ਹੀ ਹੋ ਗਿਆ। ਤੇ ਫਿਰ ਆਹ ਚੁਸਕੀਆਂ ਲਵਾਤੀਆਂ ਸੀ ਮਾੜੀਆਂ ਮਾੜੀਆਂ, ਹੁਣ ਰਜਮਾ ਪਿਲਾਤਾ। ਬਾਕੀ ਕਬੂਤਰ ਹਜੇ ਚਾਰ ਪੰਜ ਆਪਣੇ ਕਬੂਤਰ ਉੱਡਦੇ ਹੀ ਆ। ਤੇ ਧੁੱਪ ਵੀ ਲੱਗ ਗਈ ਹੁਣ, ਸਗੋਂ ਮੌਸਮ ਵੀ ਸਾਫ਼ ਹੋ ਗਿਆ ਆ, ਨਾਲੇ ਕਬੂਤਰ ਖੜਨੇ ਸ਼ੁਰੂ ਹੋ ਗਏ, ਕਿਉਂਕਿ ਆਪਾਂ ਠੰਡੇ ਮੌਸਮ 'ਚ ਕਬੂਤਰ ਉੱਡਦੇ ਨਹੀਂ ਹੈਗੇ ਘਰੇ। ਮੈਂ ਕਈ ਵਾਰੀ ਨੋਟ ਕੀਤਾ, ਜਿੱਦਣ ਠੰਡਾ ਮੌਸਮ ਹੁੰਦਾ ਬਹਿ ਜਾਂਦੇ ਭੜੁੱਕਦਾ ਨਹੀਂ। ਪਹਿਲਾਂ ਠੰਡਾ ਸੀਗਾ, ਉਹ 1 ਵਜੇ ਬਹਿ ਗਏ, ਥੱਲੇ ਆਏ, ਤੇ ਜਦੋਂ ਧੁੱਪ ਚੜ੍ਹੀ ਆ, ਉਹ ਚਾਰਾਂ ਨੇ ਧੁੱਪ ਖਿੜੀ ਦੇਖ ਲਈ, ਉਹ ਚੜ੍ਹ ਗਏ ਫੇਰ ਉੱਤੇ। ਹੁਣ ਦੀਂਹਦਾ ਨਿਗਾਹ ਨਹੀਂ ਟਿਕਦੀ, ਮੌਸਮ ਇਦਾਂ ਦਾ ਹੀ, ਪਤਾ ਨਹੀਂ ਉੱਤੇ ਹੈ ਜਾਂ ਨਹੀਂ। ਇੱਥੋਂ ਹੀ ਗਏ ਆ ਹੁਣੇ, ਉੱਦਾਂ ਥੱਲੇ ਉੱਡਦੇ ਸੀ ਪਹਿਲਾਂ। 10-15 ਮਿੰਟ ਹੋਏ ਉੱਤੇ ਗਿਆਂ ਨੂੰ, ਹੋਣਗੇ ਉੱਤੇ ਹੀ ਹੋਣਗੇ, ਆ ਜਾਣਗੇ ਥੱਲੇ ਨੂੰ, ਕਿਤੇ ਨਹੀਂ ਜਾਂਦੇ। ਲੋ ਬਾਬੇ, ਕਬੂਤਰ ਆ ਵੀ ਬਹਿ ਗਏ, ਠੀਕ ਹੈ, ਤਿੰਨੇ ਹੀ। ਤੇ ਜਿਹੜੇ ਉੱਡਦੇ ਪਏ ਸੀ ਕਬੂਤਰ, ਆਹ ਮੋਟਾ ਆਪਣਾ ਲਾਸਟ ਬੈਠਾ, ਤੇ ਆਹ ਵੀ ਕਬੂਤਰੀ ਤੇ ਆਹ ਵੀ ਕਬੂਤਰੀ। ਟਾਈਮ ਹੋ ਗਿਆ 2 ਵਜੇ ਦਾ, 2 ਵਜੇ ਬੈਠੇ ਬਾਬੇ ਇਹ। ਲੋ ਬਾਬੇ, ਖੁੱਡਾ ਸਾਫ਼ ਕਰਤਾ, ਮਿੱਟੀ ਫੇਰੀ, ਦੇਖ ਲੋ ਕੀ ਹਾਲ, ਖਾ ਖੂ ਕੇ ਵਿਚਾਰੇ ਵਿੱਚੋਂ ਪੱਟ ਪੁੱਟ ਕੇ। ਕਬੂਤਰੀਆਂ ਸੀ ਨਾ ਵੱਡੀਆਂ ਛੱਡੀਆਂ, ਉਹਨਾਂ ਨੇ ਸਾਰਾ ਖਰਾਬ ਕਰਤਾ। ਹੁਣ ਇਹਨੂੰ ਕੀ ਕਰਦੇ ਆ, ਔਰ ਬੋਰਾ ਵੀ ਪਿਆ ਸੀਮਿੰਟ ਦਾ ਸਾਰਾ ਕੁਝ, ਰੇਤਾ ਵੀ ਪਈ ਆ ਨਾ, ਇਹਨੂੰ ਟੁੱਕ ਕੇ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਤੇ ਇਹ 'ਚ ਘੋਲੂ ਪਾ ਦਿੰਦੇ ਇਹ ਖੁੱਡੇ 'ਚ ਵੀ। ਤੇ ਆਹ ਤਾਂ ਹੁਣ ਜਦੋਂ ਚਲੋ ਆ ਕੱਢਾਂਗੇ ਡੋਲੀ ਡੂਲੀ ਬਾਹਰ, ਉਦੋਂ ਇਹ 'ਚ ਵੀ ਪਾ ਦਾਂਗੇ ਤੇ ਉਹ ਪਰਲੇ ਖੁੱਡੇ 'ਚ ਤਾਂ ਹੁਣੇ ਹੀ ਪਾ ਦਾਂਗੇ ਆਪਾਂ, ਇਹਨਾਂ ਦੋਨਾਂ 'ਚ ਇਕੱਠਿਆਂ 'ਚ ਹੀ ਪਾ ਦਾਂਗੇ ਕੱਲ੍ਹ ਨੂੰ।
ਕੱਲ੍ਹ ਨੂੰ ਇਹਦੇ ਚੋਂ ਵੀ ਪੱਟ ਕੇ ਥੱਲੇ ਚੰਗੀ ਤਰ੍ਹਾਂ ਤੇ ਪਾ ਦਾਂਗੇ, ਇਹਦੇ ਵਿੱਚ ਵੀ ਸਾਰੇ ਘੋਲੂ ਪਾ ਦਾਂਗੇ। ਉਹ ਗੰਦਾ ਜਿਹਾ ਹੀ ਬਹੁਤ ਹੋ ਗਿਆ, ਸਿਮਟ ਸੁਮਟ ਉੱਤੇ ਹੈ ਹੀ ਨਹੀਂਗਾ ਕਿਤੇ, ਹੈਗਾ ਮਾੜਾ ਮੋਟਾ ਤਾਂ ਇੱਟਾਂ ਨੰਗੀਆਂ ਤੇ ਪਾਣੀ ਥੱਲੇ ਜਾਂਦਾ, ਲੈਂਟਰ ਦਾ ਵੀ ਨੁਕਸਾਨ ਆ ਹਨਾ। ਤੇ ਅੱਬਲ ਦੇ ਉੱਦਾਂ ਇਹ 'ਚ ਪਾਣੀ ਚਲੋ ਪੈਂਦਾ ਨਹੀਂ, ਪਰ ਕਈ ਵੇਲੇ ਕੁੱਜੇ ਗੱਜੇ ਦਾ ਡੁੱਲ ਜੇ ਤਾਂ ਉਹ ਥੱਲੇ ਹੀ ਜਾਂਦਾ, ਸਲਾਬ ਚੜ੍ਹਦੀ ਆ। ਤੇ ਉਹ ਵੀ ਸੈੱਟ ਕਰ ਦਿੰਦੇ ਆ। ਤੇ ਆ ਵੀ ਅੰਦਰੋਂ ਵੀ ਪਲਸਤਰ ਕਰਾਵਾਂਗੇ, ਸਾਰੇ ਖੁੱਡੇ ਸੀਲਿੰਗ ਕਰਾਵਾਂਗੇ ਹੁਣ। ਤੇ ਬੰਦਾ ਦੇਖਦਾ ਕੋਈ ਨਾ ਕੋਈ ਸੀਲਿੰਗ ਕਰਾਉਣੀ ਆਪਾਂ ਥੋੜ੍ਹੀ ਜਿਹੀ ਡਾਊਨ ਥੱਲੇ ਨੂੰ, ਇੰਚ ਇੰਚ ਦਾ ਹੀ ਫਰਕ ਪੈ ਜੇ, ਜ਼ਿਆਦਾ ਤਾਂ ਹੋਣੀ ਵੀ ਨਹੀਂ ਗੀ। ਤੇ ਕਿਉਂਕਿ ਆਪਣੇ ਤੋਂ ਮੇਰੇ ਸਿਰ ਤੋਂ ਲਾ ਲਓ ਤੁਸੀਂ ਇੰਨਾ ਨੀਵਾਂ ਆ, ਇੰਨਾ ਕੁ ਨੀਵਾਂ ਇੱਥੇ ਤੱਕ, ਇੰਨਾ ਉੱਚਾ ਆ ਇਹ। 1 ਇੰਚ ਕਰਾ ਲਾਂਗੇ, ਕੋਈ ਚੱਕਰ ਨਹੀਂ ਹਨਾ। ਪਹਿਲਾਂ ਵੀ ਮੈਂ ਉਦੋਂ ਇਹਨਾਂ ਨੂੰ ਕਹਿੰਦਾ ਰਿਹਾ ਜਦੋਂ ਛਿੱਲਿਓ ਖੁੱਡੇ ਬਣਾਏ ਨਾ ਵੱਡੇ, ਪਰ ਇਹ ਖੁੱਡੇ ਪਹਿਲਾਂ ਬਣੇ ਸੀ ਨਾ, ਆਪਾਂ ਕਰ ਕੁਛ ਨਹੀਂ ਸਕਦੇ। ਆ ਹੁਣ ਇੱਕ ਇੱਟ ਦਾ ਫਰਕ ਪਾਇਆ, ਉੱਚਾ ਕੀਤਾ ਹਨਾ। ਤੇ ਖੁੱਡੇ ਉੱਚੇ ਹੀ ਚਾਹੀਦੇ ਆ, ਨੀਵੇਂ ਨਹੀਂ ਚਾਹੀਦੇ। ਇੱਕ ਤਾਂ ਸੇਕ ਨਹੀਂ ਪੈਂਦਾ ਜਲਦੀ, ਸੇਕ ਵੀ ਤਾਂ ਹੀ ਪੈਂਦਾ ਨਾ ਨੀਵੇਂ ਕਰਿਆ, ਬਾਹਰ ਘੱਟ ਹੁੰਦਾ ਸੇਕ ਇੱਥੇ ਕਿਉਂਕਿ ਇਹ ਉੱਚਾ ਆ ਤੇ ਆਹ ਹੈਗਾ ਨੀਵੇਂ ਥੋੜ੍ਹੇ ਜਿਹੇ ਖੁੱਡੇ। ਉੱਧਰ ਚਲੋ ਮੇਰੇ ਤੋਂ ਉੱਤੇ ਹੀ ਆ ਇਹ, 7 ਕੁ ਫੁੱਟ ਦੀ ਹਾਈਟ ਤੇ ਇਹ ਵੀ ਹੈਗੇ ਆ। ਆਹ 7 ਫੁੱਟ ਤੋਂ ਉੱਤੇ ਆ, 7 ਫੁੱਟ ਤੋਂ ਅੱਜ ਦੇਖ ਲੈ ਜਿਹੜੇ 4-5 ਇੰਚੀ ਉੱਚੀ ਆ ਤੇ ਬਾਕੀ ਥੱਲੇ ਥੱਲੇ ਹਨਾ। ਆਹ 7 ਫੁੱਟ ਦਾ ਖੁੱਡਾ ਹਾਈਟ ਇਹਦੀ।
ਗੋਪੀ ਉਹ ਆ, ਪਰ ਇਹ ਉਹ ਲੱਗਦਾ ਵੀ ਉਹੀ ਆ ਬਸ।
ਭਾਈ ਸਰੇ ਹੀ ਆ ਨਾ।
ਹੈ ਗੋਪੀ, ਆ ਉਹ ਬੱਚਾ ਹੈ ਜਿਹੜਾ ਮੈਂ ਤੈਨੂੰ ਕਹਿੰਦਾ ਸੀਗਾ ਇਹ ਵੱਡਾ ਹੋ ਗਿਆ, ਰੋਕ ਲਾ।
ਆਹੋ।
ਉਹ ਬੱਚਾ ਲਾਲ ਸਾਰਾ ਹੀ ਆ।
ਲੋ ਬਾਬੇ, ਬਦਾਮ ਬਦੂਮ ਪਾਤੇ ਕਬੂਤਰੀਆਂ ਨੂੰ ਕੱਟ ਕੇ ਤੇ ਬਾਕੀ ਵਾਲੇ ਵੀ ਕੱਟੇ ਪਏ ਆ ਉੱਪਰ। ਖਾ ਲਓ ਖਾ ਲਓ ਸ਼ੇਰੋ ਜਲਦੀ ਜਲਦੀ। ਲੋ ਬਾਬੇ, ਆਹ ਇੰਨੀ ਮਿੱਠੀ ਆ ਨਾ ਜਿਹੜੀ ਆਪਣੀ ਕਬੂਤਰੀ ਜਿੱਤੀ ਸੀ, ਇਹ ਕੋਲੇ ਹੀ ਰਹਿੰਦੀ ਹੁਣ, ਹੱਥ ਤੇ ਹੀ ਖਾ ਕੇ ਹਟੀ ਆ। ਹਾਂ, ਹੋਰ ਖਾਏਗੀ? ਖਾਣੇ ਹੋਰ ਹੈਂ? ਖਾ ਲਾ ਹੋਰ। ਖਾਣੇ ਹੋਰ? ਬਸ ਕਰ ਹੁਣ। ਆਹ ਕਬੂਤਰੀ ਆਪਣੀ ਜਿੱਤੀ ਉਦਣ। ਓਏ ਉੱਧਰ ਚੱਲ, ਮੋਢੇ ਚੜੀ ਜਾਣੀ ਉਹ ਤੇਰੀ ਨੂੰ। ਆ ਇਹਦੇ ਕੰਮ ਚੈੱਕ ਕਰੋ ਬਾਬੇ, ਮੋਢੇ ਤੇ ਚੜ੍ਹ ਕੇ ਬਹਿ ਗਈ ਹੁਣ। ਹਾਂ ਚੱਲ ਉਧਰ। ਬਾਬੇ ਉੱਦਾਂ ਹੀ ਬਹੁਤ ਮੱਠੇ ਜਿਹੇ ਆ ਕਬੂਤਰ ਜਿੱਦਾਂ, ਇਹ ਕੁਛ ਨਹੀਂ ਹੈਗੇ, ਮਤਲਬ ਵੀ ਜਿੱਦਾਂ ਨਾ ਇੰਨੇ ਚੈਂਟ ਚੂੰਟ ਹੁੰਦੇ ਆ ਨਾ ਜਿਹੜੇ ਉੜਦੇ ਉੜਦੇ ਨਾ, ਇਹ ਜਿੱਦਾਂ ਮਰਜ਼ੀ ਪੰਗੇ ਲਈ ਜਾਓ ਬਸ। ਦੋਨੇ ਭੈਣਾਂ ਇੱਦਾਂ ਹੀ ਆ ਤਿੰਨੇ ਜਿੰਨੀਆਂ ਵੀ ਹੁੰਦੀਆਂ, ਹਰੇਕ ਸਾਲ ਇਹੀ ਇੱਦਾਂ ਹੀ ਹੁੰਦੇ ਇਹ। ਲਓ ਜੀ ਬਾਬਾ, ਸਾਰਿਆਂ ਨੂੰ ਦਾਣਾ ਪਾਣੀ ਪਾ ਕੇ ਗਲਾਸੀ ਮੇਰੀ ਤੋੜਤੀ, ਬੜੀ ਫੇਵਰੇਟ ਗਲਾਸੀ, ਬਹੁਤ ਪੁਰਾਣੀ ਗਲਾਸੀ ਸੀ ਆਪਣੇ ਕੋਲ, ਉਹ ਕਬੂਤਰੀ ਨੇ ਸਿੱਟਤੀ ਥੱਲੇ, ਟੁੱਟ ਗਈ। ਚਲੋ ਚੱਕ ਕੇ ਬਾਹਰ ਸਿੱਟਦਾ ਇਹਨੂੰ ਕੱਚ ਜੇ ਇਹਨੂੰ। ਤੇ ਬਾਬਾ ਕੀੜੀਆਂ ਚੜ੍ਹ ਗਈਆਂ ਕੁੜੀ ਦੀਆਂ, ਕੀੜੀਆਂ ਨੇ ਬਾਹਲਾ ਹੀ ਕੰਮ ਖਰਾਬ ਕਰ ਸਿੱਟਿਆ ਜੀ। ਤੇ ਆਹ ਇਹਦੇ ਵਿੱਚ ਵੀ ਹੁਣ ਆਪਾਂ ਨਾ ਜਿਹੜੇ ਕੱਢਣੇ ਆ ਕਬੂਤਰ, ਹੁਣ ਡੋਣੇ ਆ ਕੱਚੇ, ਲੈਂਦੇ ਆ ਸਵਾਦ ਹਨਾ, ਉਹਨਾਂ ਨੂੰ ਇੱਧਰ ਛੱਡ ਦਈਏ, ਸਵਾਦ ਸੂਦ ਲੈਂਦੇ ਆ। ਤੇ ਜੇ ਵਧੀਆ ਫਿਰੀ ਗਏ, ਜੇ ਬਾਜ਼ੀਆਂ ਆਈ ਗਈਆਂ ਤਾਂ ਉਹਨਾਂ ਚੋਂ ਵੀ ਛੱਡਾਂਗੇ ਹਨਾ। ਆਹ ਖੁੱਡਾ ਵਿਹਲਾ ਹੀ ਆ ਆਪਣਾ ਤੇ ਇਹ ਚੋਂ ਕੱਢਦੇ ਆ ਆਪਾਂ ਕਬੂਤਰ ਜਿਹੜੇ ਉਡਾਏ ਸੀ ਪੰਜ ਸੱਤ ਕੁ, ਤੇ ਜਿਹੜੇ ਡੋਣੇ ਆ ਉਧਰ ਪਾ ਲਈਏ ਜਾ ਕੇ।
ਇਹਨਾਂ ਚੋਂ। ਹੈਂ? ਬਾਹਲੀ ਮਿਹਨਤ ਕਰੀ ਜਾਂਦੇ।
ਕੁਛ ਨਹੀਂ ਭਾਜੀ, ਜਦੋਂ ਨਾ ਕਿਤੇ ਛੱਤ ਰਗੜਨੀ ਪੈਂਦੀ ਆ, ਉਦੋਂ ਤਾਂ ਬੰਦਾ ਪਛਾਣ ਹੀ ਨਹੀਂ ਹੁੰਦਾ ਵੀ ਹੈ ਕੀ ਆ।
ਨਹੀਂ ਨਹੀਂ, ਮਿਹਨਤ ਤਾਂ ਮਿਹਨਤ ਹੀ ਆ ਯਾਰ, ਹਨਾ?
ਇਹ ਕੰਮ ਹੀ ਇਦਾਂ ਦਾ ਭਾਜੀ।
ਹਾਂ,
ਇਹ ਕੰਮ ਹੀ ਇਦਾਂ ਦਾ ਭਾਜੀ।
ਕੰਮ ਯਾਰ ਕੋਈ ਵੀ ਕਰ ਲਓ, ਹਰ ਇੱਕ ਦਾ ਕੰਮ ਦੇਖਣ ਨੂੰ ਕਹਿਣਾ ਸੌਖਾ ਹੀ ਆ, ਪਰ ਜਦੋਂ ਕਰਨਾ ਪਤਾ ਫੇਰ ਲੱਗਦਾ ਕਿ ਨਹੀਂ।
ਬਿਲਕੁਲ ਭਾਜੀ।
ਤੁਹਾਡਾ ਠੇਕੇਦਾਰ?
ਠੇਕੇਦਾਰ ਉਹ ਲੱਗਾ ਥੱਲੇ ਭਾਜੀ।
ਲੈ ਉਹਦੀ ਪੁੱਛ ਗਿੱਛ ਕਰਕੇ ਆਵਾਂ ਮਾੜੀ ਜਿਹੀ। ਕੰਮ ਖਿੱਚ ਦਿਓ, ਕਿੰਨੇ ਦਿਨ ਹੋ ਗਏ ਤੁਹਾਨੂੰ ਬਾਹਰ ਹੀ ਬਾਹਰ ਇੱਥੇ ਇੱਥੇ। ਦੇਖੀ ਉਹਨੇ ਦੇਖੀ ਕਿੱਦਾਂ ਟੱਪਣਾ ਜਦੋਂ ਉਹਨੂੰ ਗੱਲ ਕਹੀ ਨਹੀਂ। ਹੈ ਓਏ, ਕਿੰਨੇ ਕੁ ਦਿਨ ਲਾਉਣੇ ਇੱਥੇ ਤੂੰ?
ਕਿੰਨੇ ਦਿਨ ਲਾ ਦਈਏ?
ਮੈਨੂੰ ਲੱਗਦਾ ਜਿਸ ਹਿਸਾਬ ਨਾਲ ਲੱਗਾ ਤੂੰ।
ਜੇ ਤਾਂ ਵਧੀਆ ਕਰਨਾ ਫੇਰ ਤਾਂ ਦਿਨ ਲੱਗਣੇ ਜੇ।
ਨਹੀਂ ਭਰਾ, ਵਧੀਆ ਹੀ ਕਰੀ ਤੂੰ। ਤੂੰ ਵਧੀਆ ਹੀ ਕਰੀ ਹੈ ਬੰਟੀ।
ਚੱਲਦਾ ਫਿਰਦਾ ਕਰਨਾ ਫੇਰ ਤੂੰ ਦੱਸ, ਫੇਰ ਤੂੰ ਦੱਸ।
ਵਧੀਆ ਹੀ ਕਰਾਂਗੇ ਭਾਈ। ਭਾਈ, ਕਿਹੜੀ ਘੋੜੀ?
ਆਹ ਵਾਲੀ ਛੋਟੀ ਜਿਹੜੀ ਉੱਥੇ ਪਈ।
ਕੈਰੀ ਔਨ ਜੱਟਾਂ ਵਾਲੀ। ਕਹਿੰਦਾ ਨਹੀਂ ਦਾ, ਕਹਿੰਦਾ ਹੱਥ ਪਵਾ, ਕਹਿੰਦਾ ਕਿਹਨੂੰ, ਕਹਿੰਦਾ ਮਾਂ ਨੂੰ।
ਇਹ ਉੱਪਰ ਪਾ ਦੇ।
ਲਾਡੀਆ ਸਾਰਾ ਸਹੀ ਆ ਹੁਣ ਹਨਾ?
ਹੋਰ।
ਹੋਰ ਤਾਂ ਨਹੀਂ ਕਿਤੋਂ ਪੱਟਿਆ ਪੁੱਟਿਆ ਕੰਮ?
ਨਾ ਨਾ।
ਉਹ ਕੋਲਾ ਕਰਤਾ ਜਿਹੜਾ ਪਾਟਿਆ ਜਿਹਾ ਸੀ ਇੱਥੋਂ ਕੱਢ ਕੇ, ਜਿਹੜਾ ਇੱਥੋਂ ਕੋ ਪਾਟਿਆ ਸੀ ਕੋਲਾ।
ਕਿਹੜਾ? ਉਹ ਕਰਤਾ, ਇੱਧਰ ਦੀ ਆ ਕੇ ਦੇਖਣਾ।
ਇਧਰੋਂ ਦੀ ਹੁਣ ਮੈਨੂੰ ਕਿੱਥੋਂ ਦਿਖਣਾ, ਤੁਸੀਂ ਪਾਊਡਰ ਹੀ ਬਹੁਤ ਖਿਲਾਰਿਆ।
ਨਹੀਂ ਆ ਪਾਊਡਰ ਮਾਮਾ।
ਇਹਦੀ ਥੈਲੀ ਜੀ ਪਾਲਾ ਨਾ ਮਗਰ।
ਨਹੀਂ ਯਾਰ।
ਹੈਂ, ਕਿਉਂ? ਓਏ ਆਹ ਤਾਰ ਜੀ ਕਿਹੜੀ? ਅੱਛਾ, ਕੈਮਰੇ ਦੀ ਆ ਤਾਰ ਹਨਾ, ਆਹ ਵਾਲੀ ਉਹ ਪਿੱਛੇ। ਬਾਬੇ ਨਾਲ ਤਾਂ ਪਾਣੀ ਪੀਂਦੇ ਆ, ਕਹਿੰਦੇ ਪਾਣੀ ਬਾਹਲਾ ਠੰਡਾ ਕਰਕੇ ਰੱਖਦੇ ਇਹ। ਪਾਈ ਨਹੀਂ ਬਰਫ਼ ਦੁਬਾਰਾ?
ਦੁਪਹਿਰੇ ਭਾਈ ਭਾਜੀ ਇੱਕ ਵਾਰੀ।
ਹਾਂ, ਦੋ ਡੂੰਘੇ ਸਿੱਟਿਆ ਕਰੋ, ਫੇਰ ਗੱਲਬਾਤ ਬਣਦੀ ਆ। ਓਏ ਬਾਬਿਓ, ਆ ਪਿਛਲੀ ਸਾਈਡ ਤੋਂ ਕਰੀ ਜਾਂਦੇ ਰੰਗ ਰੁੰਗ ਤੇ ਕੰਮ ਲੱਗ ਗਈ ਆ ਹੁਣ ਬਸ ਪਿਛਲਾ ਇਹਨਾਂ ਦਾ। ਉਹ ਰੰਗ ਆ ਆਪਣਾ ਪਿਛਲਾ ਇਦਾਂ ਦਾ, ਆਹ ਰੰਗ ਲੱਗੇ ਕਰਾਉਣ। ਪਹਿਲਾਂ ਇਦਾਂ ਦਾ ਸੀਗਾ ਜਿੱਦਾਂ ਥੋੜੇ ਜਿੱਦਾਂ ਕਾਲੇਪਨ ਜਿਹੀ ਆ, ਇਹ ਥੋੜਾ ਵਾਈਟਨੈਸ ਦੇ ਵਿੱਚ ਆ। ਰੰਗ ਉਹੀ ਆ ਸੇਮ ਹੀ, 19-21 ਦਾ ਫਰਕ ਹੋਊਗਾ ਉੱਦਾਂ ਥੋੜਾ ਬਾਲਾ। ਤੇ ਗੰਦਾ ਵੀ ਬਹੁਤ ਹੁੰਦਾ ਇੱਥੋਂ, ਪਾਣੀ ਲੱਗਦਾ ਖੱਤਿਆਂ ਦੇ ਵਿੱਚੋਂ ਤੇ ਉਹਦੇ ਚੱਕਰ 'ਚ ਆ। ਇਹ ਬਿੱਠਾਂ ਬੁੱਠਾਂ ਜਿਹੀਆਂ ਸਿੱਟੀਆਂ, ਕਿਸੇ ਦਿਨ ਕਹੀ ਲਿਆ ਕੇ ਨਾ ਆ ਵੀ ਇੱਧਰ ਨੂੰ ਖਾਦ ਵਾਂਗੂ ਖਿਲਾਰ ਦਾਂਗੇ ਸਾਈਡ ਨੂੰ। ਬਿੱਠਾਂ ਬੁੱਠਾਂ ਬਹੁਤ ਆ ਇੱਥੇ, ਢੇਰ ਹੀ ਲੱਗਾ ਪਿਆ ਇੱਕ ਹਿਸਾਬ ਦਾ। ਲੋ ਜੀ ਬਾਬੇ, ਲੱਸੀ ਲੱਗਾ ਦੇਣ ਇਹਨਾਂ ਨੂੰ ਫੇਰ ਅੱਜ ਦਹੀਂ ਵਾਲੀ ਹੈ ਨਾ, ਸੰਘਣਾ ਜਿਹਾ ਹੀ ਦੇਈਦਾ, ਮਤਲਬ ਦਹੀਂ ਹੀ ਥੋੜਾ ਜਿਹਾ ਪਾਣੀ ਪਾਉਣਾ ਇਹ 'ਚ, ਉਹ 5-5 10-10 ml ਇਹਨਾਂ ਨੂੰ ਦੇ ਦੇਣਾ, ਕਿਉਂਕਿ ਇਹਦੇ ਨਾਲ ਇਹ ਆ ਵੇਟ ਵੂਟ ਬਹੁਤ ਸੋਹਣਾ Kabutar ਬਣਾਉਣ ਲੱਗ ਪਏ ਆ, ਜਿਹੜਾ ਵੇਟ ਹੈ ਨਹੀਂ ਸੀ, ਗਰਮੀ ਨਹੀਂ ਮੰਨਦੇ, ਸਭ ਤੋਂ ਵੱਡੀ ਗੱਲ ਆ। ਤੇ ਇੱਕ ਕਬੂਤਰ ਹੁੰਦੇ ਨਾ ਜਿੱਦਾਂ ਵੀ ਖਤਮ ਹੋ ਕੇ ਬਹਿੰਦੇ ਆ, ਜਿੱਦਣ ਦਾ ਆਪਾਂ ਦਹੀਂ ਦੁਹੀਂ ਜਾਂ ਦੇਣਾ ਸ਼ੁਰੂ ਕੀਤਾ ਉੜ ਗਿਆ, ਖਤਮ ਵੀ ਨਹੀਂ ਹੁੰਦੇ ਕਬੂਤਰ, ਵਧੀਆ ਬੈਠੇ ਹੁੰਦੇ ਐਨ ਸਹੀ। ਦੇਖੋ ਗਲਾਸੀ ਟੁੱਟੀ ਤੇ ਮੈਨੂੰ ਚੱਕਣ ਦਾ ਨਹੀਂ ਚੇਤਾ ਰਿਹਾ ਹਨਾ, ਉਹ ਵੀ ਚੱਕ ਲੈਂਦੇ ਆ। ਤੇ ਅੱਜ ਲਾਡੀ ਹੁਣਾਂ ਦਾ ਟਾਈਮ ਟੂਮ ਲੰਘ ਜਾਂਦਾ, ਰੰਗ ਰੂੰਗ ਕਰਦੇ ਆ ਨਾ ਉਹ, ਤੇ ਉਹਦੇ ਚੱਕਰ 'ਚ ਹੀ। ਬਾਕੀ ਲੋ ਬਾਬੇ ਜਿੱਦਾਂ ਵੀ ਆ ਹਨਾ ਕੰਮ ਚੱਲੀ ਜਾਂਦਾ। ਤੇ ਅੱਜ ਵੀਡੀਓ ਇਦਾਂ ਹੀ ਆ, ਗੋਲੀ ਦੀ ਕਹਿੰਦੇ ਆ ਵੀਰੇ ਗੋਲੀ ਦੀ ਪਾ ਦੂੰਗਾ, ਥੋੜਾ ਟਾਈਮ ਦੇ ਦਿਓ ਬਸ, 1-2 ਦਿਨ ਦੇ ਵਿੱਚ ਵਿੱਚ ਹੀ ਹਨਾ ਗੋਲੀ ਦੀ ਵੀ ਵੀਡੀਓ ਪਾ ਦਾਂਗੇ, ਕਿਉਂਕਿ ਟਾਈਮ ਨਹੀਂ ਲੱਗਦਾ, ਪ੍ਰੋਪਰਲੀ ਸਾਰਾ ਸਮਾਨ ਲਿਆਉਣਾ ਪੈਣਾ, ਤੁਹਾਨੂੰ ਇਦਾਂ ਨਹੀਂ ਪਤਾ ਲੱਗਣਾ। ਉਹ ਮੈਂ ਸਮਾਨ ਲੈ ਕੇ ਆਉਂਗਾ, ਕੁੱਟ ਕੇ ਤੁਹਾਡੇ ਸਾਹਮਣੇ ਕਿੱਦਾਂ ਬਣਦੀ ਆ ਉਹ ਬਣਾ ਦੂੰਗਾ। ਤੇ ਭਰਾ ਦਾ ਲਵਾਉਂਗੇ 2-3 ਹਜ਼ਾਰ ਰੁਪਈਆ ਲਾ ਦਿੰਦੇ ਆ, ਕੋਈ ਚੱਕਰ ਨਹੀਂ। ਤੇ ਉਹ ਲਾਉਣਾ ਪੈਣਾ ਲਿਆ ਕੇ, 2-3 ਹਜ਼ਾਰ ਦਾ ਸਮਾਨ ਆਉਣਾ ਆ, ਉਹ ਲਿਆ ਕੇ ਤੇ ਫਿਰ ਬਣਾ ਲੈਂਦੇ ਆਪਾਂ, ਠੀਕ ਹੈ। ਜੇ ਮੈਂ ਵੀ ਤੁਹਾਨੂੰ ਦੱਸ ਦਿੰਨਾ, ਠੀਕ ਹੈ, ਵੀ ਜਲਾਬ ਕਿਹੜਾ ਲਾਵਾਂ, ਦੱਸਿਆ ਹੈਗਾ ਉੱਦਾਂ ਮੈਂ, ਪਰ ਹੁਣ ਪ੍ਰੋਪਰਲੀ ਤੁਹਾਨੂੰ ਦੱਸ ਦੂੰਗਾ ਵੀ ਕੀ ਕੀ ਚੀਜ਼ਾਂ ਪੈਂਦੀਆਂ। ਅੱਜ ਇਹ ਵੀ ਭੇਦਭਾਵ ਆਪਾਂ ਕੱਢ ਦਿਆਂਗੇ ਸਾਰੇ ਹਨਾ, ਜਲਾਬ ਕਿੱਦਾਂ ਕਿੱਦਾਂ ਲਾ ਸਕਦੇ, ਕਿਹੜੀ ਕਿਹੜੀ ਚੀਜ਼ ਦਾ ਲਾ ਸਕਦੇ ਤੇ ਕਿਹੜੀ ਦਾ ਨਹੀਂ। ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੀ ਆ। ਕਿਹਨਾਂ ਕਿਹਨਾਂ ਚੀਜ਼ਾਂ ਦਾ ਲੱਗਣਾ ਉਹ ਦੱਸਦਾ। ਤੇ ਖਲਾਰਾ ਫੇਰ ਪੈ ਗਿਆ, ਪਿੰਜਰੇ ਪੁੰਜਰੇ 'ਚ ਇਕੱਠੇ ਕਰ ਦਿੰਦੇ ਇੱਕ ਵਾਰੀ, ਕਿਉਂਕਿ ਹੁਣ ਕਾਲੂ ਵੀ ਮੁਸ਼ਕਲ ਹੀ ਆਵੇ, ਉਹਦੇ ਵੀ ਨਿਆਣਾ ਨਿੱਕਾ ਉਹਦੇ ਘਰ ਦੀ ਦੇ ਹੋਣ ਵਾਲਾ ਹਨਾ, ਤੇ ਉਧਰ ਹੀ ਅੱਜ ਵੀ ਨਹੀਂ ਆਇਆ ਉਹ। ਤੇ ਕੋਈ ਚੱਕਰ ਨਹੀਂ, ਆਪਾਂ ਤੰਗ ਪਰੇਸ਼ਾਨ ਨਹੀਂ ਅਗਲੇ ਨੂੰ ਕਰਨਾ। ਤੇ ਕਿਉਂਕਿ ਇੱਕ ਬਾਰਿਸ਼ਾਂ ਵੀ ਬਹੁਤ ਆਨੇ ਵੀ ਆ ਕੇ ਕੀ ਕਰਨਾ ਨਾ, ਮੀਂਹ ਮੂੰਹ ਜਾਂ ਜਿੱਦਾਂ ਦੱਸਿਆ ਹੁਣ 10-15 ਦਿਨ ਤਾਂ ਉੱਦਾਂ ਵੀ ਮੀਂਹ ਮੂੰਹ ਆ, ਤੇ ਮੈਨੂੰ ਲੱਗਦਾ ਨਹੀਂ ਹੁਣ ਬਾਜੀ ਵੀ ਛੱਡ ਹੋਊਗੀ ਕੋਈ। ਬਾਕੀ ਦੇਖੋ ਕੀ ਬਣਦਾ, ਦੂਸਰਾ ਦਸਰਾ ਛੱਡਾਂਗੇ ਹੁਣ, ਫਿਰ ਕਬੂਤਰ ਦੂਸਰਾ ਵਾਲੇ ਬਣਾਉਂਦੇ, ਇਹਨਾਂ ਨੂੰ ਗਿਝਾਉਂਦੇ ਆ ਛਤਰੀ ਦੇ ਕਿੱਦਾਂ ਹਨਾ, ਵੀ ਜਿਹੜੇ ਬਾਜ ਮਾਰਿਆ ਭੜਕ ਦੇਣੀ ਛਤਰੀ ਦੇ ਆਉਣ, ਤੇ ਕਰ ਲੈਂਦੇ, ਕੋਈ ਚੱਕਰ ਨਹੀਂ। ਪਿੱਛੇ ਜੀ ਤਾਂ ਬਾਹਲੇ ਗਿੱਝ ਗਏ ਸੀ ਛਤਰੀ 'ਚ, ਥੱਲੇ ਵੀ ਰੱਖ ਦਿੰਦੇ ਸੀ ਨਾ, ਥੱਲੇ ਹੀ ਆ ਕੇ ਛਤਰੀ ਤੇ ਬਹਿ ਜਾਂਦੇ ਸੀ ਬਸ ਜਦ ਜਦੋਂ ਲਾਉਣ ਦੀ ਦੇਰ ਆ। ਤੇ ਇਹਨਾਂ ਦਾ ਕੱਢਣਾ ਜਿੱਦਾਂ ਬਾਹਰ ਜਾ ਕੇ ਕੈੜੇ ਹੁੰਦੇ ਨਾ ਜਿਹੜੇ ਛਤਰੀ ਦੇਖ ਕੇ ਬਾਹਲੇ ਜ਼ਹਿਰੀਲੇ ਹੋ ਜਾਂਦੇ। ਇੱਕ ਤਾਂ ਬਾਬੇ ਹੋਰ ਚੇਤਾ ਭੁੱਲ ਗਿਆ, ਬਦਾਮ ਜ਼ਿਆਦਾ ਛਿੱਲ ਤੇ ਉਹ ਮੈਂ ਲਾਡੀ ਨੂੰ ਕਹੀ ਥੋੜ੍ਹੇ ਜਿਹੇ ਛਿੱਲੀ, ਉਹ ਜ਼ਿਆਦਾ ਛਿੱਲ ਗਿਆ ਬਦਾਮ। ਹੁਣ ਦੇਖਦਾ ਇਹਨਾਂ ਨੂੰ, ਨਹੀਂ ਤਾਂ ਹੋਰ ਕਿਸੇ ਨੂੰ ਪਾਉਣਾ, ਪਾਉਣੇ ਵੀ ਕੀ ਆ, ਬਦਾਮ ਵੀ ਹੈ ਨਹੀਂ। ਦਿਮਾਗ 'ਚ ਨਹੀਂ, ਅੱਜ ਐਤਵਾਰ ਸੀਗਾ ਤੇ ਸ਼ਨੀਵਾਰ ਚੇਤਾ ਭੁੱਲ ਗਿਆ ਮੈਨੂੰ। ਪਾਣੀ ਬਦਲਣਾ ਤਾਂ ਮੈਂ ਬਾਅਦ ਚੋਂ ਬਦਲਦਾ, ਇੱਕ ਮਿੰਟ ਪਾਣੀ ਬਦਲਣਾ। ਤੇ ਬਦਾਮ ਵੀ ਹੈ ਨਹੀਂ ਹੁਣ, ਦੇਖਦਾ ਨਹੀਂ ਤਾਂ ਥੱਲੇ ਉਹ ਡਾਕਾ ਮਾਰਦੇ ਆ ਘਰਦਿਆਂ ਦੇ, ਚੱਕ ਕੇ ਲਿਆਉਂਦੇ ਆ ਹਨਾ, ਥੱਲੇ ਖਾਣ ਵਾਲੇ ਜਿਹੜੇ ਆ ਉਹ ਹੀ ਲਿਆਉਂਦੇ ਆ। ਮਤਲਬ ਕੱਢੇ ਤਾਂ ਇਹਨਾਂ ਚੋਂ ਹੀ ਆ, ਖਾਣ ਵਾਲੇ ਕੋਲ ਅਲੱਗ ਨਹੀਂ ਆ, ਕੱਢੇ ਇਹਨਾਂ ਵਿੱਚੋਂ ਹੀ ਬਦਾਮਾਂ ਦੇ। ਤੇ ਪਾਣੀ ਪਾ ਦਈਏ ਇੱਕ ਵਾਰੀ ਫੇਰ, ਗਰਮੀ ਬਹੁਤ ਆ। ਉੱਦਾਂ ਤਾਂ ਕਬੂਤਰ ਹੁਣ ਥੋੜ੍ਹੇ ਹੀ ਆ, ਇੰਨਾ ਪਾਣੀ ਪੂਣੀ ਦਾ ਚੱਕਰ ਪੈਂਦਾ ਨਹੀਂ। ਤੇ ਆ ਵੀ ਕਬੂਤਰ ਜਿਹੜੇ ਆ ਨਾ ਇਹਨਾਂ ਚੋਂ ਵੀ, ਇਹ ਵੀ ਚੱਕ ਕੇ ਆਪਾਂ ਉੱਤੇ ਲੈ ਕੇ ਜਾਣੇ ਉੱਥੇ, ਠੀਕ ਆ। ਸਾਰੇ ਕਬੂਤਰ ਜਾਂ ਇਹਨਾਂ ਨੂੰ ਉੱਥੇ ਅੰਦਰ ਲੈ ਜਾਂਦੇ ਆ ਜਾਂ ਉੱਤੇ ਲੈ ਜਾਂਦੇ ਆ ਕੋਠੇ ਤੇ। ਤੇ ਉਹ ਜਿਹੜੇ ਕਬੂਤਰ ਮੈਂ ਕੱਢੇ 5-7, ਉਹ ਹੁਣ ਆਪਾਂ ਕੱਲ੍ਹ ਤੋਂ ਡਾਉਣੇ ਆ। ਤੇ ਜਿਹੜਾ ਜਲਾਬ ਆਪਾਂ ਲਾਈਦਾ ਨਾ ਵੀਰੇ, ਯੰਗ ਹਰੜ, ਇਮਲੀ ਤੇ ਰਸੌਂਦ, ਇਹਨਾਂ ਤਿੰਨਾਂ ਚੀਜ਼ਾਂ ਦਾ ਵੀ ਲੱਗਦਾ। ਕੱਲੀ ਜੰਗ ਹਰੜ ਇਮਲੀ ਦਾ ਵੀ ਲੱਗਦਾ, ਆਪਾਂ ਲਾਉਂਦੇ ਆ ਬਕਾਇਦਾ। ਤੇ ਜਾਂ ਨਹੀਂ ਤਾਂ ਮੈਂ ਲਾ ਕੇ ਵੀ ਦਿਖਾ ਦੂੰਗਾ। ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਇਹਦੀ, ਤੇ ਕਹਿੰਦਾ ਨਹੀਂ ਵੀਰੇ ਗਲਤ ਦੱਸਦੇ ਤੁਸੀਂ ਇੱਦਾਂ, ਕਿਉਂਕਿ ਹਰ ਇੱਕ ਦਾ ਆਪਣਾ ਤਰੀਕਾ ਹੁੰਦਾ ਆ। ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਹੁੰਦਾ ਵੀ ਗਲਤ ਦੱਸਦੇ ਜਾਂ ਕਿੱਦਾਂ, ਕਿਉਂਕਿ ਹੁਣ ਜਿੱਤੇ ਜਿਹਦਾ ਹੱਥ ਟਿਕ ਗਿਆ ਆਪਣਾ ਇੱਥੇ ਟਿਕਿਆ, ਤੇ ਬੜੇ ਸੋਹਣੇ Kabutar ਜਿੱਤਦੇ ਵੀ ਆ, ਜਦੋਂ ਖਤਮ ਵੀ ਨਹੀਂ ਹੁੰਦੇ Kabutar, ਵਧੀਆ ਉੱਡਦੇ ਹਨਾ। ਜਲਾਬ ਕਈ ਤਰ੍ਹਾਂ ਦਾ, ਕੋਈ ਤ੍ਰਿਫਲਾ ਲਾਈ ਜਾਂਦਾ, ਕੋਈ ਕੁਛ ਲਾਈ ਜਾਂਦਾ। ਗੱਲ ਹੈਗੀ ਹੱਥ ਟਿਕਾਉਣ ਦੀ, ਤੁਸੀਂ ਕਿਸ ਗੇਮ 'ਤੇ ਹੱਥ ਟਿਕਾਉਣਾ, ਠੀਕ ਆ। ਹੁਣ ਜੰਗ ਹਰੜ ਦੇ ਵਿੱਚ ਗੁਲਾਬ ਦੇ ਫੁੱਲ ਪਾ ਲਓ, ਠੀਕ ਆ। ਐਦਾਂ ਵੀ ਲਾਉਂਦੇ ਦੇਖੇ ਮੈਂ, ਕਈ ਖਿਡਾਰੀ ਲਾਉਂਦੇ ਦੇਖੇ ਆਪਦੇ ਹੱਥੀਂ। ਤੇ ਆਲੂ ਬੁਖਾਰਾ ਵੀ ਲਾਉਂਦੇ, ਆਲੂ ਬੁਖਾਰਾ, ਜੰਗ ਹਰੜ, ਇਮਲੀ ਤੇ ਰਸੌਂਦ, ਇਹ ਤਿੰਨ ਚਾਰ ਚੀਜ਼ਾਂ ਇਕੱਠੀਆਂ ਕਰਕੇ ਵੀ ਲਾਉਂਦੇ, ਠੀਕ ਆ। ਇਹ ਵੀ ਲੱਗਦਾ ਦੇਖਿਆ ਆਪਦੇ ਹੱਥੀਂ ਕਈ ਬੰਦਿਆਂ ਨੂੰ, ਠੀਕ ਆ। ਕਈ ਬੰਦੇ ਕੀ ਕਰਦੇ ਆ, ਕੱਚੀ ਲੱਸੀ ਦਾ ਵੀ ਲਾਉਂਦੇ ਕਈ ਬੰਦੇ, ਜੰਗ ਹਰੜ ਕੱਚੀ ਲੱਸੀ 'ਚ ਰਾਤ ਨੂੰ ਭਿੱਜੀ ਰਹਿਣ ਦੇਣੀ, ਉਹਦਾ ਵੀ ਲਾ ਦਿੰਦੇ ਆ। ਪਰ ਤੁਸੀਂ ਨਾ ਲਾਇਓ, ਉੱਦਾਂ ਮੈਂ ਤੁਹਾਨੂੰ ਦੱਸਿਆ ਵੀ ਇੱਦਾਂ ਲਾਉਂਦੇ ਆ, ਕਈ ਤਰੀਕਿਆਂ ਨਾਲ ਲਾਉਂਦੇ। ਕਿਉਂਕਿ ਜਿੱਦਾਂ ਹੁਣ ਜਿਹਦੀ ਵੀ ਯਾਰ ਗੇਮ ਟਿਕ ਗਈ, ਇੱਕ ਵਾਰੀ ਬਾਜ਼ੀਆਂ ਅਗਲਾ ਜਿੱਤਣ ਲੱਗ ਪਿਆ ਜਿੱਦਾਂ ਹਨਾ, ਉਹ ਅਗਲਾ ਉੱਥੇ ਹੱਥ ਟਿਕਾ ਲੈਂਦਾ, ਕੋਈ ਵੀ ਹੋਵੇ। ਆਪਾਂ ਜਿੱਦਾਂ ਲਾਉਂਦੇ ਆ ਤੇ ਆਪਾਂ ਮੈਂ ਤੁਹਾਨੂੰ ਦੱਸਿਆ ਇਮਲੀ, ਅਨਾਰਦਾਣੇ ਦੇ ਬੀ ਤੇ ਜੰਗ ਹਰੜ ਇੱਕ ਇੱਕ ਪਾ ਲੈਣੀ ਆ। ਅਨਾਰਦਾਣੇ ਦੇ ਦੋ ਤਿੰਨ ਬੀ, ਜੰਗ ਹਰੜ ਇੱਕ ਤੇ ਇਮਲੀ ਇੱਕ ਗਿਟਕ, ਵਿੱਚ ਮਾਲ ਚੜਿਆ ਹੋਵੇ ਬਸ। ਵਿੱਚ ਰਸੌਂਦ ਵੀ ਪਾ ਸਕਦੇ ਹਲਕੀ ਜੀ, ਪਰ ਰਸੌਂਦ ਨਾ ਹੀ ਪਾਇਓ ਤਾਂ ਵਧੀਆ ਗੱਲ ਆ, ਕਿਉਂਕਿ ਬਾਅਦ ਚੋਂ ਵੀ ਆਪਾਂ ਆਲੂ ਬੁਖਾਰਾ ਜਾਂ ਪਾਣੀ ਲਾਉਣਾ ਹੁੰਦਾ ਨਾ, ਉਹ 'ਚ ਵੀ ਪੈ ਜਾਂਦੀ ਆ। ਤੁਸੀਂ ਇਹ ਤਿੰਨ ਚੀਜ਼ਾਂ ਦਾ ਲਾ ਲਓ। ਬਾਬੇ ਲੱਸੀ ਬਣਾਵਾਂ ਹਨਾ, ਤੇ ਆ ਪਿਆ ਦਹੀਂ, ਤੇ ਇਹ 'ਚ ਪਾ ਕੇ ਉਹ ਕੈਪਸੂਲ ਕੂਪਸੂਲ ਬੀਕਾਸੂਲ ਦਾ ਤੇ ਟੈਰਾਮਾਈਸਿਨ ਦਾ ਇੱਕ ਕੈਪਸੂਲ ਪਾਉਣਾ ਨਾ, ਜਿਹੜੇ ਦਰਦਾਂ ਦੁਰਦਾਂ ਵੀ ਜਾਂ ਕੁਝ ਵੀ ਅੱਜ ਉੱਡ ਗਿਆ ਜਿੱਦਾਂ, ਅੱਜ ਫੇਰ ਦੇ ਦਿੰਦੇ ਇੱਕ ਵਾਰੀ, ਤੇ ਕੱਲ੍ਹ ਨੂੰ ਨਹੀਂ ਦੇਣਾ ਬਸ, ਫਿਰ ਬੰਦ ਕਰ ਦੇਣਾ। ਫਿਰ ਇਕੱਲਾ ਬੀਕਾਸੂਲ ਦਾ ਕਿਤੇ ਕਿਤੇ ਪਾ ਦਿਆ ਕਰਾਂਗੇ ਤੇ ਕੱਚੀ ਲੱਸੀ 'ਚ ਪਾ ਕੇ ਦਿਆ ਕਰਾਂਗੇ, ਉਹ ਜ਼ਿਆਦਾ ਕੰਮ ਕਰੂਗਾ। ਤੇ ਇਹ ਬੰਦ ਬਸ ਅੱਜ ਹੀ ਦੇਣੀ ਲੱਸੀ, ਕਿਉਂਕਿ ਕੱਲ੍ਹ ਨੂੰ ਉਡਾਉਣੇ ਨਹੀਂ ਹੈਗੇ, ਮੌਸਮ ਵੀ ਠੰਡਾ ਹੀ ਆ, ਖਿੱਚ ਜਾਣਾ ਇਹਨਾਂ ਨੇ। ਜਿੱਦਾਂ ਅੱਜ ਬੱਦਲ ਜਿਹਾ ਹੋ ਗਿਆ ਸੀ ਨਾ, ਤੇ ਮੀਂਹ ਉੱਦਾਂ ਕੱਲ੍ਹ ਨੂੰ ਦੱਸਿਆ ਆ, ਸ਼ਾਇਦ ਪੈ ਹੀ ਜਾਵੇ ਹਨਾ। ਤੇ ਕੂਲਰ 'ਚ ਵੀ ਪਾਣੀ ਪਾਉਣ ਵਾਲਾ ਉਹ ਵੀ ਪਾ ਦਿੰਦੇ ਅੱਬਲ ਤੇ ਹੁਣ ਮੈਂ ਬੰਦ ਕਰ ਹੀ ਜਾਣਾ, ਉੱਦਾਂ ਵੀ ਠੰਡਾ ਹੋ ਗਿਆ ਹੁਣ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਤੁਹਾਡੇ ਕਮੈਂਟ ਸਾਰੇ ਭਰਾਵਾਂ ਦੇ ਮੈਂ ਪੜ੍ਹਦਾ ਹੁੰਦਾ, ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਆਪਾਂ ਪੜ੍ਹਦੇ ਰਹਿੰਦੇ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਲਈ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।